ਵੈਸੇ ਤਾਂ ਕੋਈ ਕਾਨੂੰਨ ਚੰਗਾ ਵਾ ਜਾਂ ਕਾਨੂੰਨ ਮਾੜਾ ਵਾ, ਇਹ ਡਿਪੈਂਡ ਕਰਦਾ ਵਾ, ਮੁਨੱਸਰ ਹੁੰਦਾ ਵਾ ਜੱਜ ਦੀ ਦੇ ਨਜ਼ਰੀਏ ਨਾਲ ਕਿ ਜੱਜ ਜਿਹੜਾ ਵਾ ਉਹ ਉਸ ਕਾਨੂੰਨ ਨੂੰ ਕਿਵੇਂ ਦੇਖਦਾ ਵਾ ਜਾਂ ਜਿਹੜਾ ਕ੍ਰਾਈਮ ਕੀਤਾ ਹੋਇਆ ਵਾ ਉਹਨੂੰ ਉਹ ਕਿਸ ਐਸਪੈਕਟ ਨਾਲ ਦੇਖਦਾ ਵਾ। ਪਰ ਫਿਰ ਵੀ ਜਿਹੜੇ ਨਵੇਂ ਕਾਨੂੰਨ ਆਏ ਨੇ, ਇੱਕ ਗੱਲ ਬੜੀ ਕਲੀਅਰ ਆ ਕਿ ਇਹ ਜਿਹੜੇ ਨਵੇਂ ਕਾਨੂੰਨ ਆ, ਇਹ ਬਿਨਾਂ ਡਿਬੇਟ, ਡਿਸਕਸ਼ਨ, ਆਫੀਸਰਸ ਦੀ ਟ੍ਰੇਨਿੰਗ ਦੇ ਇਹ ਲਿਆਂਦੇ ਗਏ ਆ। ਸੋ ਅਗਲੇ ਕੁਝ ਮਹੀਨਿਆਂ ਦੇ ਵਿੱਚ ਮੇਰਾ ਖਿਆਲ ਹੈ ਕਾਫੀ ਕਨਫਿਊਜ਼ਨ ਮਚਣ ਲੱਗਾ ਵਾ। ਪਹਿਲਾਂ ਤੇ ਦੋ ਪੈਰਲਲ ਸਟਰੀਮਸ ਹੋਣਗੀਆਂ, ਕੁਝ ਕਾਨੂੰਨ ਜਿਹੜੇ ਨੇ, ਜਿਹੜੇ ਕੁਝ ਪੁਰਾਣੇ ਕਾਨੂੰਨ, ਕੁਝ ਕੇਸਿਸ ਲਾਗੂ ਹੋਣਗੇ ਜਿਹੜੇ ਪੁਰਾਣੇ ਕੇਸ ਚੱਲ ਰਹੇ ਆ, ਔਰ ਕੁਝ ਕੇਸਿਸ ਦੇ ਵਿੱਚ ਨਵੇਂ ਕਾਨੂੰਨ ਲਾਗੂ ਹੋਣਗੇ। ਸੋ ਇਹ ਪੈਰਲਲ ਸਿਸਟਮ ਕਰਕੇ ਵੀ ਕਨਫਿਊਜ਼ਨ ਜਿਹੜਾ ਵਾ ਉਹ ਕਾਫੀ ਆਊਗਾ। ਮੈਂ ਘੱਟੋ ਘੱਟ ਮੈਂ ਜਿਵੇਂ ਦੱਸਿਆ ਵਾ ਕਿ ਇੱਕ ਦਰਜਨ ਲੋਕਾਂ ਦੇ ਨਾਲ, ਐਕਸਪਰਟਸ ਨਾਲ ਗੱਲਬਾਤ ਕੀਤੀ ਆ। ਬਹੁਤਾਂ ਦਾ ਵਿਊ ਇਹ ਵਾ ਕਿ ਇਹ ਕਾਨੂੰਨ ਜਿਸ ਤਰ੍ਹਾਂ ਦੀ ਚੇਂਜਸ ਲਿਆਉਣੀ ਚਾਹੀਦੀਆਂ ਸੀ, ਉਸ ਤਰ੍ਹਾਂ ਦੀਆਂ ਚੇਂਜਸ ਨਹੀਂ ਲਿਆਂਦੀ ਗਈਆਂ। ਕੁਝ ਦੀ ਫੀਲਿੰਗ ਇਹ ਜ਼ਰੂਰ ਆ ਵੀ ਕੁਝ ਚੰਗੀਆਂ ਗੱਲਾਂ ਵੀ ਇਹਦੇ ਵਿੱਚ ਹਨ, ਜਿਵੇਂ ਕਿ ਡੈਫੇਮੇਸ਼ਨ ਲਾਅ, ਮਾਨਹਾਨੀ ਦਾ ਜਿਹੜਾ ਕਾਨੂੰਨ ਆ, ਜਿਹਦੇ ਤਹਿਤ ਸਾਡੇ ਬਹੁਤ ਸਾਰੇ ਸਾਡੇ ਵਰਗੇ ਪੱਤਰਕਾਰ ਜਾਂ ਜਿਹੜੇ ਸਿਆਸੀ ਲੀਡਰ ਨੇ, ਉਹਨਾਂ ਦੇ ਉੱਤੇ ਮਾਨਹਾਨੀ ਦਾ ਕੇਸ ਕਰਤਾ ਜਾਂਦਾ ਵਾ, ਖੱਜਲ ਖੁਆਰੀ ਹੁੰਦੀ ਉਹਨਾਂ ਦੀ, ਹਰ ਹਰ ਪੇਸ਼ੀ ਤੇ ਜਾਣਾ ਪੈਂਦਾ ਵਾ। ਉਹਦੇ 'ਚ ਇੱਕ ਚੰਗਾ ਕਲੌਜ਼ ਐਡ ਕੀਤਾ ਗਿਆ, ਕਮਿਊਨਿਟੀ ਸਰਵਿਸ, ਲੋਕ ਸੇਵਾ, ਕਿ ਤੁਸੀਂ ਲੋਕ ਸੇਵਾ ਕਰਕੇ, ਲੋਕ ਸੇਵਾ ਵੀ ਇੱਕ ਪਨਿਸ਼ਮੈਂਟ ਇੱਕ ਤਰੀਕੇ ਦੀ ਉਹਦੇ 'ਚ ਹੈ। ਉਹਦੇ ਨਾਲ ਇਹ ਫਾਇਦਾ ਹੋਊਗਾ, ਕਮਿਊਨਿਟੀ ਸਰਵਿਸ ਵੀ ਹੋਊਗੀ, ਲੋਕ ਸੇਵਾ ਵੀ ਹੋਊਗੀ ਤੇ ਤੁਹਾਨੂੰ ਇੱਕ ਤਰੀਕੇ ਦੀ ਸਜ਼ਾ ਵੀ ਜਿਹੜੀ ਆ ਉਹ ਮਿਲ ਗਈ। ਦੂਜਾ ਟਾਈਮ ਬਾਉਂਡ ਜਿਹੜਾ ਕਲੌਜ਼ ਨੇ ਸੀ ਆਰ ਪੀ ਸੀ ਦੀ, ਜਾਂ ਜਿਹਨੂੰ ਬੀ ਐਨ ਐਸ ਐਸ ਕਹਾਂਗੇ ਆਪਾਂ, ਇੱਕ ਸੌ ਤਰਾਨਵੇਂ ਧਾਰਾ ਜਿਹੜੀ ਆ, ਉਹਦੇ ਨਾਲ ਕੇਸਿਸ ਜਿਹੜੇ ਨੇ, ਤਫਤੀਸ਼ ਜਿਹੜੀ ਆ ਉਹ ਟਾਈਮ ਬਾਉਂਡ ਤਰੀਕੇ ਨਾਲ ਖਤਮ ਕਰਨੀ ਪਊਗੀ। ਇਹ ਅਮਿਤ ਸ਼ਾਹ ਨੇ ਅੱਜ ਕਿਹਾ ਵੀ ਆ ਵੀ ਐਫ ਆਈ ਆਰ ਹੋਣ ਤੋਂ ਬਾਅਦ ਤਿੰਨ ਸਾਲ ਦੇ ਵਿੱਚ ਵਿੱਚ ਕੇਸ ਜਿਹੜਾ ਵਾ ਉਹ ਖਤਮ ਕੀਤਾ ਜਾਊਗਾ। ਵੈਸੇ ਤੇ ਤਿੰਨ ਸਾਲ ਵੀ ਮੇਰਾ ਖਿਆਲ ਹੈ ਬਹੁਤ ਲੰਬਾ ਸਮਾਂ ਵਾ, ਮੇਰੇ ਖਿਆਲ ਛੇ ਮਹੀਨੇ, ਸਾਲ ਦੇ ਵਿੱਚ ਹਰ ਹਾਲ ਦੇ ਵਿੱਚ ਕੇਸ ਜਿਹੜਾ ਵਾ ਖਤਮ ਹੋ ਜਾਣਾ ਚਾਹੀਦਾ। ਇੱਕ ਹੋਰ ਪ੍ਰੋਵੀਜ਼ਨ ਆ ਕਿ ਚੌਦਾਂ ਦਿਨ, ਕੁਝ ਕੇਸਿਸ ਦੇ ਵਿੱਚ ਚੌਦਾਂ ਦਿਨ ਦੀ ਪ੍ਰੀਲਿਮਿਨਰੀ ਇਨਕੁਆਇਰੀ ਵੀ ਹੋ ਸਕਦੀ, ਜਿਵੇਂ ਸੀਬੀਆਈ ਕੇਸਿਸ ਕਈ ਵਾਰਾਂ ਪਹਿਲਾਂ ਪੀਈ ਦਰਜ ਕਰਦੇ ਆ ਔਰ ਫਿਰ ਪ੍ਰੋਪਰ ਕੇਸ ਦਰਜ ਕਰਦੇ ਆ। ਲੇਕਿਨ ਇਹ ਪੀਈ ਦਾ ਜਿਹੜਾ ਕਲੌਜ਼ ਆ, ਕੁਝ ਲੋਕਾਂ ਨੂੰ ਲੱਗਦਾ ਵਾ ਬੜੀ ਚੰਗੀ ਗੱਲ ਆ, ਕਈ ਵਾਰ ਜਿਹੜੇ ਛੋਟੇ-ਮੋਟੇ ਝੂਠੇ ਕੇਸ ਨੇ ਉਹ ਪੀਈ ਸਟੇਜ ਦੇ ਵਿੱਚ ਹੀ ਖਤਮ ਹੋ ਜਾਣਗੇ। ਲੇਕਿਨ ਕੁਝ ਲੋਕਾਂ ਨੂੰ ਲੱਗਦਾ ਵਾ ਕਿ ਇਹਦੇ ਨਾਲ ਜਿਹੜੀ ਐਫ ਆਈ ਆਰ ਆ, ਉਹ ਜਿਹੜੇ ਗਰੀਬ ਲੋਕ ਨੇ ਉਹਨਾਂ ਦੀ ਐਫ ਆਈ ਆਰ ਦਰਜ ਹੀ ਨਹੀਂ ਹੋਊਗੀ, ਉਹ ਪ੍ਰੀਲਿਮਿਨਰੀ ਇਨਕੁਆਇਰੀ ਦੇ ਵਿੱਚ ਹੀ ਉਹਨਾਂ ਨੂੰ ਝਾੜਤਾ ਜਾਊਗਾ। ਸੋ ਇਹਦੇ ਤੇ ਵੀ ਹੁਣ ਪਤਾ ਨਹੀਂ ਇਹ ਕਿਵੇਂ ਲਾਗੂ ਹੋਊਗਾ। ਜਦੋਂ ਲਾਗੂ ਹੋਊਗਾ ਉਹ ਤੋਂ ਪਤਾ ਲੱਗੂਗਾ ਕਿ ਇਹ ਜਿਹੜੀ ਪ੍ਰੀਲਿਮਿਨਰੀ ਇਨਕੁਆਇਰੀ ਦਾ ਜਿਹੜਾ ਕਲੌਜ਼ ਆ, ਇੱਕ ਸੌ ਤਿਹੱਤਰ ਕਲੌਜ਼ ਬੀ ਐਨ ਐਸ ਐਸ ਦੇ ਵਿੱਚ, ਸੀ ਆਰ ਪੀ ਸੀ ਦੇ ਵਿੱਚ, ਇੱਕ ਚੰਗਾ ਕਲੌਜ਼ ਹੈ ਜਾਂ ਮਾੜਾ। ਲੇਕਿਨ ਬਹੁਤ ਸਾਰੇ ਪ੍ਰੋਵੀਜ਼ਨਸ ਦੇ ਉੱਪਰ ਸ਼ੰਕਾਵਾਂ ਜਤਾਈਆਂ ਜਾ ਰਹੀਆਂ, ਉਹਨਾਂ ਨੂੰ ਇੱਕ ਡਰੈਕੋਨੀਅਨ ਕਲੌਜ਼ਸ ਮੰਨਿਆ ਜਾ ਰਿਹਾ, ਖਤਰਨਾਕ ਕਲੌਜ਼ਸ ਨੇ। ਉਹ ਮੈਂ ਚਾਰ ਪੰਜ ਚੀਜ਼ਾਂ ਜਿਹੜੀਆਂ ਵਾ ਉਹਨਾਂ ਦੀਆਂ ਗਿਣਾਉਣ ਲੱਗਾ ਵਾਂ। ਜਿਵੇਂ ਟੈਰਰਿਜ਼ਮ ਵਾਸਤੇ ਯੂਏਪੀਏ ਥੱਲੇ ਤੁਸੀਂ ਤੁਹਾਨੂੰ ਆਲਰੇਡੀ ਯੂਏਪੀਏ ਦੀ ਜਿਹੜੀ ਧਾਰਾ ਪੰਦਰਾਂ ਵਾ, ਉਹਦੇ ਤਹਿਤ ਤੁਹਾਡੇ ਤੇ ਕੇਸ ਬਣ ਸਕਦਾ ਵਾ। ਲੇਕਿਨ ਹੁਣ ਇੱਕ ਇੱਕ ਹੋਰ ਕਲੌਜ਼ ਐਡ ਹੋ ਗਿਆ ਬੀਐਨਐਸ, ਯਾਨੀ ਆਈਪੀਸੀ ਦੇ ਧਾਰਾ ਇੱਕ ਸੌ ਤੇਰਾਂ, ਸੋ ਉਹਦੇ 'ਚ ਸਿਰਫ ਇੱਕੋ ਹੀ ਪ੍ਰੋਵੀਜ਼ਨ ਆ ਕਿ ਉਹ ਐਸਪੀ ਡਿਸਾਈਡ ਕਰੂਗਾ ਵੀ ਕੇਸ ਬਣਦਾ ਕਿ ਨਹੀਂ ਬਣਦਾ, ਪਰ ਐਸਪੀ ਵੀ ਉਹੀ ਕਰਨਗੇ ਜੋ ਸਟੇਟ ਗਵਰਨਮੈਂਟ ਉਹਨਾਂ ਨੂੰ ਕਹੂਗੀ। ਸੋ ਇਹ ਟੈਰਰਿਜ਼ਮ ਵਾਲਾ ਕਲੌਜ਼ ਜਿਹੜਾ ਵਾ, ਉਹ ਇੱਕ ਖਤਰਨਾਕ ਕਲੌਜ਼ ਹੈ, ਇਹਦੇ ਨਾਲ ਹੋਰ ਪੁਲਿਸ ਨੂੰ ਪਾਵਰਸ ਮਿਲਣਗੀਆਂ। ਇਹਦੇ ਨਾਲ ਨਾਲ ਸਡੀਸ਼ਨ ਦਾ ਕਲੌਜ਼, ਦੇਸ਼ ਧਰੋਹ, ਇਹ ਮਿਸਯੂਜ਼ ਹੁੰਦਾ ਰਿਹਾ ਵਾ। ਜਿਵੇਂ ਜਸਟਿਸ ਗਰੇਵਾਲ ਨੇ ਕਿਹਾ, ਉੱਨੀ ਸੌ ਪੰਜਾਹ 'ਚ ਵੀ ਮਿਸਯੂਜ਼ ਹੁੰਦਾ ਸੀ, ਅੰਗਰੇਜ਼ਾਂ ਤੇ ਅੰਗਰੇਜ਼ ਤੇ ਕਰਦੇ ਹੀ ਸੀਗੇ, ਲੇਕਿਨ ਉੱਨੀ ਸੌ ਪੰਜਾਹ ਦੇ ਵਿੱਚ ਵੀ ਇਹਦਾ ਦੁਰਉਪਯੋਗ ਹੋਇਆ। ਔਰ ਉਸ ਤੋਂ ਬਾਅਦ ਫਿਰ ਜਦੋਂ ਮਾਸਟਰ ਤਾਰਾ ਸਿੰਘ ਤੇ ਇਹਨਾਂ ਲੋਕਾਂ ਨੂੰ ਬਰੀ ਕੀਤਾ ਗਿਆ, ਫਿਰ ਕਾਨੂੰਨ ਦੇ ਵਿੱਚ ਸੋਧ ਕੀਤੀ ਗਈ, ਉਹ ਇੱਕ ਡਿਫਰੈਂਟ ਕਹਾਣੀ ਆ। ਲੇਕਿਨ ਇਹ ਜਿਹੜਾ ਸਡੀਸ਼ਨ ਕਲੌਜ਼ ਆ, ਉਹਦਾ ਦਾਇਰਾ ਹੋਰ ਵਧਾ ਦਿੱਤਾ ਗਿਆ ਵਾ। ਇਹ ਅਫਸੋਸਨਾਕ ਗੱਲ ਆ। ਔਰ ਸਿਰਫ ਸਡੀਸ਼ਨ ਹੀ ਨਹੀਂ, ਹੋਰ ਵੀ U A P A, N S A ਵਰਗੇ ਕਲੌਜ਼ ਜਿਹੜੇ ਨੇ, ਪ੍ਰੀਵੈਂਟਿਵ ਡਿਟੈਂਸ਼ਨ ਕਲੌਜ਼ਸ, ਜਿਨ੍ਹਾਂ ਦੇ ਤਹਿਤ ਤੁਹਾਨੂੰ ਬਿਨਾਂ ਟ੍ਰਾਇਲ ਦੇ ਅੰਦਰ ਰੱਖਿਆ ਜਾ ਸਕਦਾ ਵਾ, ਇਹ ਮੇਰੇ ਖਿਆਲ ਦੇ ਵਿੱਚ ਇਹ ਗੈਰ ਕਾਨੂੰਨੀ ਕਲੌਜ਼ਸ ਨੇ, ਇਹ ਲੋਕਤੰਤਰ ਨੂੰ ਸ਼ੋਭਾ ਨਹੀਂ ਦਿੰਦੇ। ਇਸੇ ਤਰ੍ਹਾਂ ਬੀ ਐਨ ਐਸ ਦੇ ਵਿੱਚ ਇੱਕ ਪ੍ਰੋਵੀਜ਼ਨ ਹੈ ਸੈਕਸ਼ਨ ਇੱਕ ਸੌ ਸਤਾਸੀ ਦੀ, ਪੰਦਰਾਂ ਦਿਨ ਦਾ ਰਿਮਾਂਡ, ਜਿਹੜਾ ਹੁਣ ਰਿਮਾਂਡ ਮਿਲਦਾ ਵਾ ਪਲੱਸ ਪੰਦਰਾਂ ਦਿਨ ਦਾ ਰਿਮਾਂਡ, ਇਹ ਵੀ ਗਲਤ ਕਲੌਜ਼ ਹੈ ਕਿਉਂਕਿ ਇਸ ਰਿਮਾਂਡ ਪੀਰੀਅਡ ਦੇ ਵਿੱਚ ਤੁਹਾਡੀ ਬੇਲ ਨਹੀਂ ਹੋ ਸਕਦੀ। ਸੋ ਬੇਲ ਨੂੰ ਡਿਲੇ ਕਰਨ ਦਾ ਇੱਕ ਪ੍ਰੋਵੀਜ਼ਨ ਹੈ। ਇਹ ਚੰਗੀ ਗੱਲ ਹੈ ਕਿ ਬੇਲ ਦੀ ਪ੍ਰੋਵੀਜ਼ਨ ਰੱਖੀ ਗਈ ਹੈ, ਲੇਕਿਨ ਬੇਲ ਨੂੰ ਹੋਰ ਡਿਲੇ ਕਰਨ ਦਾ ਜਿਹੜਾ ਇਹ ਕਲੌਜ਼ ਹੈ, ਇਹ ਚੰਗੀ ਗੱਲ ਨਹੀਂ। ਮੇਰਾ ਮੰਨਣਾ ਵਾ ਕਿ ਬੇਲ ਦੀ ਪ੍ਰੋਵੀਜ਼ਨ 'ਚ ਕਲੈਰਿਟੀ ਲਿਆਉਣ ਦੀ ਲੋੜ ਹੈ। ਜਦੋਂ ਕਿਸੇ ਤੇ ਕੋਈ ਕੇਸ ਬਣਦਾ ਵਾ, ਜਿੰਨਾ ਚਿਰ ਤੱਕ ਉਹਨੂੰ ਬੇਲ ਨਹੀਂ ਮਿਲਦੀ, ਉਹ ਐਂਟੀਸਪੇਟਰੀ ਬੇਲ ਵਾਸਤੇ ਕੋਸ਼ਿਸ਼ ਕਰਦਾ ਵਾ ਤੇ ਐਂਟੀਸਪੇਟਰੀ ਬੇਲ ਜਿੰਨਾ ਚਿਰ ਨਹੀਂ ਮਿਲਦੀ, ਉਹ ਵਿਚਾਰਾ ਅੰਡਰਗਰਾਉਂਡ ਰਹਿੰਦਾ ਵਾ। ਸੋ ਇਹਦੀ ਤੇ ਵੀ ਕਲੈਰਿਟੀ ਲੋੜ ਹੈ। ਕੈਪੀਟਲ ਪਨਿਸ਼ਮੈਂਟ ਤਿੰਨ ਹੋਰ ਅਫੈਂਸਸ ਲਈ ਵੱਧ ਗਈ ਹੈ, ਜਿਹੜੀ ਫਾਂਸੀ ਦੀ ਸਜ਼ਾ ਵਾ, ਔਰ ਇਸੇ ਤਰ੍ਹਾਂ ਹੀ ਜਿਹੜੀ ਉਮਰ ਕੈਦ ਆ, ਉਹ ਛੇ ਹੋਰ ਅਫੈਂਸਸ ਲਈ ਵਧਾ ਦਿੱਤੀ ਗਈ ਹੈ। ਇਹ ਇੱਕ ਰੈਟਰੋਗ੍ਰੇਡ ਸਟੈਪ ਹੈ, ਪਿੱਛੇ ਜਾਣ ਵਾਲਾ ਸਟੈਪ ਆ, ਅਗਾਂਹ ਵਧੂ ਸਟੈਪ ਨਹੀਂ, ਜੋ ਮੇਰਾ ਮੰਨਣਾ ਵਾ। ਸੋ ਮੇਰਾ ਖਿਆਲ ਆ ਜੇ ਜਸਟਿਸ ਜੇ ਜੇ ਮਹਾਰਾਜਾ ਰਣਜੀਤ ਸਿੰਘ ਵੇਲੇ ਅੱਜ ਤੋਂ ਡੇਢ ਸੌ ਸਾਲ ਪਹਿਲਾਂ, ਜੇ ਦੋ ਸੌ ਸਾਲ ਪਹਿਲਾਂ ਜੇ ਬਿਨਾਂ ਫਾਂਸੀ ਦੇ ਰਾਜ ਚੱਲ ਸਕਦਾ ਸੀ, ਤੇ ਅੱਜ ਕੱਲ੍ਹ ਕਿਵੇਂ ਨਹੀਂ ਚੱਲ ਸਕਦਾ? ਔਰ ਬੜਾ ਵਧੀਆ ਸਿਸਟਮ ਸੀ, ਨਜ਼ਰਾਨਾ, ਜੁਰਮਾਨਾ, ਹਰਜਾਨਾ ਤੇ ਤਹਿਖਾਨਾ, ਪਰ ਫਾਂਸੀ ਨਹੀਂ ਸੀ ਉਹਦੇ ਵਿੱਚ। ਲਿੰਚਿੰਗ ਵਾਸਤੇ ਚੰਗੀ ਗੱਲ ਆ, ਧਾਰਾ ਇੱਕ ਸੌ ਇੱਕ ਬੀ ਐਨ ਐਸ ਦੀ ਆ ਗਈ ਆ, ਲੇਕਿਨ ਉਹਦੇ ਚ ਰਿਲੀਜਨ ਵਰਡ ਜਿਹੜਾ ਵਾ ਉਹ ਐਡ ਨਹੀਂ ਕੀਤਾ ਗਿਆ। ਉਹਦੇ ਚ ਰੇਸ, ਕਾਸਟ ਤੇ ਕਮਿਊਨਿਟੀ ਤੇ ਹੈ, ਲੇਕਿਨ ਰਿਲੀਜਨ ਨਹੀਂ। ਮੈਂ ਉਹ ਦਿਨ ਲੇਖ ਪੜ੍ਹ ਰਿਹਾ ਸੀ ਦੀ ਵਾਇਰ ਦੇ ਵਿੱਚ, ਮੋਹਨ ਗੋਪਾਲ ਬੜੇ ਵੱਡੇ ਵਕੀਲ ਨੇ, ਉਹਨਾਂ ਦਾ ਖਿਆਲ ਹੈ ਕਿ ਇਹ ਸੰਘ ਪਰਿਵਾਰ ਨੂੰ ਸ਼ਾਇਦ ਬਚਾਉਣ ਵਾਸਤੇ ਇਹ ਰਿਲੀਜਨ ਵਰਡ ਐਡ ਨਹੀਂ ਕੀਤਾ ਗਿਆ। ਮੇਰੇ ਖਿਆਲ ਇਹ ਇਹ ਵੀ ਇਹਦੇ ਤੇ ਵੀ ਗੌਰ ਕਰਨ ਦੀ ਲੋੜ ਹੈ। ਬਾਕੀ ਸਭ ਕੁਝ ਮੁਨਹੱਸਰ ਹੋਊਗਾ ਟ੍ਰੇਨਿੰਗ ਤੇ। ਟ੍ਰੇਨਿੰਗ ਕਿਹੋ ਜਿਹੀ ਆ? ਸਾਰੇ ਕਹਿ ਰਹੇ ਨੇ ਬੜੀ ਵਧੀਆ ਸਾਨੂੰ ਟ੍ਰੇਨਿੰਗ ਦਿੱਤੀ ਗਈ। ਮੇਰੇ ਖਿਆਲ ਐਗਜ਼ਾਮ ਲੈਣਾ ਚਾਹੀਦਾ ਵਾ ਵੀ ਇਹਨਾਂ ਦੀ ਵਾਕਈ ਨਵੇਂ ਕਾਨੂੰਨਾਂ ਦੇ ਪ੍ਰਤੀ ਕਿੰਨੀ ਕੁ ਵਧੀਆ ਟ੍ਰੇਨਿੰਗ ਹੈ। ਮੈਂ ਜਸਟਿਸ ਗਰੇਵਾਲ ਨਾਲ ਬਿਲਕੁਲ ਸਹਿਮਤ ਹਾਂ ਕਿ ਪੁਲਿਸ ਦੀਆਂ ਪਾਵਰਸ ਘਟਾਉਣ ਦੀ ਲੋੜ ਹੈ, ਵਧਾਉਣ ਦੀ ਲੋੜ ਨਹੀਂ। ਜੇ ਅਸੀਂ ਚੰਗਾ ਕ੍ਰਿਮੀਨਲ ਜਸਟਿਸ ਸਿਸਟਮ ਲੈਣਾ ਵਾ ਤੇ ਉਹਦੇ 'ਚ ਪਾਵਰਸ ਜੁਡੀਸ਼ਰੀ ਨੂੰ ਦਿਓ, ਪੁਲਿਸ ਤੇ ਐਗਜ਼ੈਕਟਿਵ ਦੀਆਂ ਪਾਵਰਸ ਘਟਾਈਆਂ ਜਾਣ। ਉਹਨਾਂ ਦੀ ਪਾਵਰ ਸਿਰਫ ਅਰੈਸਟ ਔਰ ਇਨੀਸ਼ੀਅਲ ਇਨਵੈਸਟੀਗੇਸ਼ਨ ਤੱਕ ਹੀ ਸੀਮਤ ਰਹਿਣੀਆਂ ਚਾਹੀਦੀਆਂ ਵਾ। ਸੀ ਆਰ ਪੀ ਸੀ ਚ ਕਲੌਜ਼ ਹੁੰਦਾ ਸੀ ਵੀ ਚੌਵੀ ਘੰਟੇ ਦੇ ਵਿੱਚ ਵਿੱਚ ਤੁਹਾਨੂੰ ਪੇਸ਼ ਕਰਨਾ। ਮੇਰਾ ਖਿਆਲ ਉਹ ਘਟਾ ਕੇ ਅੱਜ ਕੱਲ੍ਹ ਪਹਿਲੋਂ ਚੌਵੀ ਘੰਟੇ ਇਸ ਕਰਕੇ ਗਿਆ ਵੀ ਬਹੁਤ ਦੂਰ ਜਾਣਾ ਪੈਂਦਾ ਸੀ ਕਈ ਵਾਰਾਂ, ਜ਼ਿਲ੍ਹੇ ਵੱਡੇ ਵੱਡੇ ਸੀ, ਬਾਰਾਂ ਚੌਦਾਂ ਘੰਟੇ, ਪੰਦਰਾਂ ਘੰਟੇ ਲੱਗ ਜਾਂਦੇ ਸੀ ਟਰੈਵਲਿੰਗ ਦੇ ਵਿੱਚ। ਹੁਣ ਤੇ ਕੋਈ ਜ਼ਿਲ੍ਹਾ ਵੀ ਮੇਰੇ ਖਿਆਲ ਦੋ ਚਾਰ ਘੰਟੇ ਤੋਂ ਵੱਧ ਨਹੀਂ ਲੱਗਦੇ ਸਰ। ਸੋ ਮੇਰੇ ਖਿਆਲ ਉਹਦਾ ਟਾਈਮ ਘਟਾ ਕੇ ਅੱਠ ਘੰਟੇ ਕਰ ਦੇਣਾ ਚਾਹੀਦਾ ਸੀ, ਪਰ ਨਹੀਂ ਕੀਤਾ ਗਿਆ। ਸੋ ਮੇਰਾ ਖਿਆਲ ਆ ਕਿ ਹਾਲੀ ਵੀ ਇਹਦੇ ਵਿੱਚ ਸੋਧ ਦੀ ਬਹੁਤ ਜ਼ਿਆਦਾ ਗੁੰਜਾਇਸ਼ ਆ ਔਰ ਪਾਰਲੀਮੈਂਟ ਦੇ ਵਿੱਚ ਇਹਨਾਂ ਤੇ ਪ੍ਰੋਪਰ ਡਿਬੇਟ ਹੋਣੀ ਚਾਹੀਦੀ ਹੈ ਔਰ ਜੋ ਜੋ ਸੋਧਾਂ ਉਸ ਡਿਬੇਟ ਦੇ ਵਿੱਚੋਂ ਨਿਕਲ ਕੇ ਆਉਣ, ਉਹ ਫੌਰਨ ਲਾਗੂ ਕਰਨੀਆਂ ਚਾਹੀਦੀਆਂ। ਔਰ ਫਿਰ ਮੈਂ ਕਹਿਣਾ ਚਾਹੁੰਦਾ ਵੀ ਟ੍ਰੇਨਿੰਗ ਤੇ ਬਹੁਤ ਵੱਡੇ ਪੱਧਰ ਤੇ ਆਫੀਸਰਸ ਦੀ ਟ੍ਰੇਨਿੰਗ, ਲਾਅ ਆਫੀਸਰਸ ਦੀ ਟ੍ਰੇਨਿੰਗ ਔਰ ਪੁਲਿਸ ਆਫੀਸਰਸ ਦੀ ਟ੍ਰੇਨਿੰਗ ਤੇ ਬਹੁਤ ਜ਼ਿਆਦਾ ਜ਼ੋਰ ਦੇਣ ਦੀ ਲੋੜ ਆ, ਨਹੀਂ ਤੇ ਬਿਲਕੁਲ ਕਨਫਿਊਜ਼ਨ ਮਚ ਜਾਊਗਾ।